ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car ਬਾਜ਼ਾਰ ਤੇ ਇੱਕ ਵਾਰੀ ਫਿਰ। ਤੇ ਭਰਾਵਾਂ ਵਾਸਤੇ ਆਪਾਂ ਲੈ ਕੇ ਆ ਗਏ ਹਾਂ ਇਹ ਗੱਡੀਆਂ ਵਰਨਾ ਹੰਡਾਈ ਦਾ ਸਟਾਕ, swift, ਬਾਕੀ ਬਾਹਰ ਕੁਝ ਗੱਡੀ ਖੜੀਆਂ ਨੇ, ਆਪਾਂ ਬਾਹਰ ਗੱਡੀ ਦਿਖਾਉਂਦੇ ਆ। ਸਾਰੇ ਵੀਰਾਂ ਨੂੰ ਹੈਪੀ ਲੋਹੜੀ। ਉਸ ਤੋਂ ਪਹਿਲਾਂ ਬਈ ਪਤਾ ਕਰੋ ਆਪਣਾ ਨੋਟ, ਧੂਰੀ ਕਾਰ ਬਾਜ਼ਾਰ, ਆਪੋਜ਼ਿਟ ਸਮਾਰਟ ਪੁਆਇੰਟ, TVS ਦੀ ਏਜੰਸੀ, ਸ਼ਹਿਰ ਲੋਕੇਸ਼ਨ ਧੂਰੀ। ਲੋਹੜੀ ਦੇ ਮੌਕੇ ਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਸਪੈਸ਼ਲ ਆਫਰ ਵਰਨਾ। ਇਹ ਵਰਨਾ 2 ਲੱਖ ਦੀ ਰੇਂਜ 'ਚ ਇਹ ਗੱਡੀ ਆ, 2 ਲੱਖ ਦੀ ਰੇਂਜ 'ਚ ਇਹ ਗੱਡੀ ਆ। ਜਿਹੜਾ ਕੋਈ ਵੀਰ ਸ਼ੇਅਰ ਕਰਕੇ ਆਊਗਾ ਤਾਂ ਉਹਨਾਂ ਵਾਸਤੇ ਆਪਾਂ ਸਪੈਸ਼ਲ ਡਿਸਕਾਊਂਟ ਦੇਵਾਂਗੇ। ਲੋ ਜੀ, ਗੱਡੀ ਦੀ ਕੰਡੀਸ਼ਨ ਚੈੱਕ ਕਰੋ। ਗੱਡੀ ਦੇ ਹੈਗੇ ਨੇ 2 ਤੋਂ 3 ਪੀਸ ਪੇਂਟ, 2010 10 ਮਾਡਲ, ਪੰਜਾਬ ਦਾ ਨੰਬਰ ਆ, ਆਟੋ ਟਰਾਂਸਮਿਸ਼ਨ। ਜਿਹੜੇ ਕਿਸੇ ਵੀਰ ਨੇ ਆਟੋ ਟਰਾਂਸਮਿਸ਼ਨ ਲੈਣੀ ਗੱਡੀ ਤਾਂ ਉਹਨਾਂ ਵਾਸਤੇ 2 ਲੱਖ ਦੀ ਗੱਡੀ ਇਹ ਆ। ਇਹ ਗੱਡੀ ਜੇ ਹਰਿਆਣਾ ਨੰਬਰ ਲੈਣੀ ਹੈ ਤਾਂ 1,80,000 ਦੀ ਮਿਲ ਜੂ, ਨੌ ਕਰਾ ਕੇ ਲੈ ਕੇ ਆ ਤਾਂ ਤੁਹਾਨੂੰ 2 ਲੱਖ ਦੀ। ਦੋਨੇ ਗੱਡੀਆਂ ਸੇਮ ਰੇਟ ਨੇ, ਦੋਨੇ ਡੀਜ਼ਲ ਨੇ। ਇਹ ਮੈਨੂਅਲ ਗੱਡੀ, ਟੌਪ ਮਾਡਲ, ਫਸਟ ਓਨਰ, ਜਿਹੜੇ ਕਿਸੇ ਵੀਰ ਨੇ ਲੈਣੀ ਹੈ। ਤੇ ਇਹ swift 2011 ਮਾਡਲ LXI variant, ਜਿਹੜੇ ਕਿਸੇ ਵੀਰ ਨੇ ਵਧੀਆ ਗੱਡੀ swift ਲੈਣੀ ਆ ਤਾਂ ਆਪਣੇ ਕੋਲੇ ਛੋਟੇ ਰੇਟ ਵਿੱਚ 1,90,000 ਦੀ ਗੱਡੀ NOC ਨਾਲ, ਨੰਬਰ 9 ਕਰਾ ਕੇ ਤਾਂ 2 10 15 ਦੀ ਗੱਡੀ ਤੁਹਾਨੂੰ ਪੈ ਜਾਊਗੀ। ਇਹ ਆ ਗਈ i20, service ਵਗੈਰਾ ਸਭ ਕੁਝ ਗੱਡੀ ਦੀ ਡਨ ਆ, ਨਵੀਂ ਬੈਟਰੀ ਆ, ਵਧੀਆ ਕਾਰ ਆ, ਪੰਜਾਬ ਨੰਬਰ ਆ, ਕਿਸੇ ਵਕੀਲ ਦੀ ਗੱਡੀ ਆ, 13 ਮਾਡਲ, ਸਪੋਰਟਸ ਵੇਰੀਐਂਟ। ਤੇ ਇਸ ਗੱਡੀ ਦਾ ਪ੍ਰਾਈਸ ਆ ਜੀ 2,70,000 ਰੁਪਇਆ, ਪੰਜਾਬ ਦਾ ਨੰਬਰ ਆ। ਇੱਕ ਆਪਣੇ ਕੋਲ i10 ਉਹ ਵੀ ਖੜੀ ਆ ਆਟੋ ਟਰਾਂਸਮਿਸ਼ਨ। ਜੇ ਕਿਸੇ ਵੀਰ ਨੇ ਗੱਡੀ ਆਟੋ ਲੈਣੀ ਆ, ਗੱਡੀ 12 ਮਾਡਲ ਛੋਟੀ ਗੱਡੀ ਲੈਣੀ ਆ ਤਾਂ ਉਹਨਾਂ ਵਾਸਤੇ ਵਧੀਆ ਪ੍ਰੋਡਕਟ ਆ। ਕਿਸੇ ਭੈਣ ਨੇ ਗੱਡੀ ਲੈਣੀ ਆ, ਚਲਾਣੀ ਆ ਆਟੋ ਟਰਾਂਸਮਿਸ਼ਨ, ਬਿਨਾਂ ਕਲੱਚ ਵਾਲੀ ਗੱਡੀ, ਤਾਂ ਉਹਨਾਂ ਵਾਸਤੇ ਵਧੀਆ ਗੱਡੀ ਇਹ ਆਟੋ ਟਰਾਂਸਮਿਸ਼ਨ ਆ। ਤੇ ਗੱਲ ਕਰਦੇ ਆ ਬਾਈ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆਊਗਾ ਜੀ 2 ਲੱਖ ਰੁਪਇਆ ਵਿਦ NOC Punjab. ਤੇ ਇਹ ਗੱਡੀ ਆ ਰਨੋਲਟ ਦੀ ਕਵਿਡ, 2016 ਮਾਡਲ, ਤੇ ਇੱਕ ਤੋਂ ਦੋ ਪੀਸ ਪੇਂਟ ਨੇ, ਆਰਮੀ ਪਰਸਨ ਦੀ ਗੱਡੀ ਆ। ਲੋਨ ਗੱਡੀ ਤੇ 1,80,000 ਤੋਂ ਲੈ ਕੇ 2 ਲੱਖ ਦਾ ਲੋਨ ਹੋ ਜੂ। ਰੇਟ ਕੀ ਆ ਗੱਡੀ ਦਾ? ਸਿਰਫ ਔਰ ਸਿਰਫ 2,40,000 ਰੁਪਇਆ, ਲੋਹੜੀ ਦੇ ਆਫਰ। ਪੰਜਾਬ ਨੰਬਰ ਮਾੜਾ ਡਿਸਪਲੇ ਕਰ ਦਿਓ ਇਹਦਾ ਵੀ, ਪੰਜਾਬ ਨੰਬਰ। ਵੀਰਾਂ ਦਾ ਉਲਾਂਭਾ ਸੀ ਵੀ ਪੰਜਾਬ ਨੰਬਰ ਗੱਡੀ ਨਹੀਂ ਦਿਖਾਉਂਦੇ, ਤਾਂ ਪੰਜਾਬ ਨੰਬਰ ਗੱਡੀ ਲਓ ਇੱਕ ਹੋਰ ਚੱਕੋ। 2012 model Ritz diesel VDI, first owner, Punjab number, Dhuri ਦੀ ਗੱਡੀ ਆ। ਨੰਬਰ ਦਿਖਾ ਦਿਓ ਗੱਡੀ ਦਾ। ਇਹ ਵੀ ਧੂਰੀ ਲੋਕਲ ਨੰਬਰ ਗੱਡੀ ਹੈ ਆਪਣੇ ਕੋਲ, ਫਸਟ ਓਨਰ। ਤੇ ਗੱਲ ਕਰਦੇ ਆ ਬਾਈ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਹੈ 2,30,000 ਰੁਪਇਆ, ਪੰਜਾਬ ਦਾ ਨੰਬਰ ਹੈ। ਇਹ ਗੱਡੀ ਆ ਵੈਗਨਰ। ਜਿਹੜੇ ਕਿਸੇ ਵੀਰ ਦਾ ਡ੍ਰੀਮ ਆ ਵੀ ਆਪਾਂ ਪੈਸੇ ਵੀ ਘੱਟ ਨੇ, ਰੇਟ ਵੀ ਘੱਟ ਲਾਣਾ, ਗੱਡੀ ਵੀ ਵਧੀਆ ਲੈਣੀ ਹੈ, ਤਾਂ ਉਹਨਾਂ ਵਾਸਤੇ ਵੈਗਨਰ, ਪੰਜਾਬ ਨੰਬਰ, ਪਾਸਿੰਗ ਵਿਦ 2027। ਇਸ ਗੱਡੀ ਦਾ ਰੇਟ ਆ ਜੀ 2007 ਮਾਡਲ, 27 ਤੱਕ ਪਾਸਿੰਗ। ਇਸ ਗੱਡੀ ਦਾ ਰੇਟ ਆ ਜੀ 80,000 ਰੁਪਇਆ। ਤੇ ਬ੍ਰਾਂਡ ਜੇ ਕਿਸੇ ਨੇ ਲੈਣਾ ਵਧੀਆ ਹੋਂਡਾ ਦਾ, ਵਧੀਆ ਗੱਡੀ ਲੈਣੀ ਆ ਤਾਂ ਹੋਂਡਾ ਦੀ ਮਾੜੀ ਨਿਗਾਹ ਮਰਾ ਦਿਓ ਜੀ, ਟੌਪ ਮਾਡਲ VMT। ਇੱਕ ਆਪਣੇ ਕੋਲ ਕਾਲੇ ਰੰਗ ਦੀ ਗੱਡੀ ਹੈ, ਇੱਕ ਆਪਣੇ ਕੋਲ ਇਹ ਵਾਈਟ ਰੰਗ ਦੀ ਗੱਡੀ ਹੈ। ਗੱਡੀ ਨਿਗਾਹ ਮਰਾ ਦਿਓ ਜੀ, ਪੂਰੀ ਟੌਪ ਦੀ ਕਾਰ ਆ। ਇੱਧਰ ਵੀ ਲੈਫਟ ਸਾਈਡ ਦੀ ਮਾੜੀ ਨਿਗਾਹ ਮਰਾ ਦਿਓ ਜੀ।
ਪੂਰੀ ਵਧੀਆ ਗੱਡੀ ਆ। ਤੇ ਗੱਲ ਕਰਦੇ ਆ ਬਾਈ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆਊਗਾ ਜੀ 2,10,000 ਰੁਪਇਆ ਵਿਦ NOC Punjab. ਇੱਕ ਟਰੈਨੋ ਵੀ ਖੜੀ, ਟਰੈਨੋ ਨੂੰ ਨਿਗਾਹ ਮਰਾ ਦੋ ਮਾੜੀ। ਟਰੈਨੋ ਚੰਡੀਗੜ੍ਹ ਨੰਬਰ ਆ, 2015 ਮਾਡਲ, 85 BHP top model. ਇਹ ਹਜੇ ਆਈ ਆ ਗੱਡੀ, ਹਜੇ ਅਪਡੇਟ ਹੋਣੀ ਆ ਗੱਡੀ। ਨੈਕਸਟ ਟਰਮ ਤੇ ਇਹ ਅਪਡੇਟ ਹੋ ਕੇ ਮਿਲ ਜੂਗੀ ਗੱਡੀ। ਤੇ ਛੋਟੇ ਰੇਟ ਵਾਲੀ SUV ਗੱਡੀ ਆ ਤੇ ਇਸ ਗੱਡੀ ਦਾ ਰੇਟ ਆ ਜੀ 2,75,000 ਰੁਪਇਆ ਵਿਦ NOC Punjab ਜਾਂ ਚੰਡੀਗੜ੍ਹ ਦੇ ਵੀ ਤੁਸੀਂ ਲੈ ਸਕਦੇ ਹੋ। ਲਓ ਜੀ, ਓਵਰਆਲ ਆਪਾਂ ਗੱਡੀਆਂ ਦਾ ਸਟਾਕ ਆਪਾਂ ਤੁਹਾਨੂੰ ਦਿਖਾਤਾ, ਗੱਡੀਆਂ ਆਪਣੇ ਕੋਲੇ ਹਾਜ਼ਰ ਨੇ। ਜਿਹੜੇ ਕਿਸੇ ਵੀਰ ਨੇ ਕਾਲ ਕਰਨੀ ਆ ਤਾਂ ਸਾਨੂੰ ਕਾਲ ਵੀ ਕਰ ਸਕਦਾ, ਨੀਚੇ ਡਿਸਪਲੇ ਤੇ ਨੰਬਰ ਚੱਲ ਰਹੇ ਨੇ, WhatsApp ਵੀ ਕਰ ਸਕਦਾ। ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ ਤਾਂ ਵੀਰੇ ਰਿਕੁਐਸਟ ਆ ਵੀ ਤੁਸੀਂ WhatsApp ਤੇ ਮੈਸੇਜ ਛੱਡ ਦਿਆ ਕਰੋ, ਕਿਉਂਕਿ ਕੰਟੀਨਿਊ ਕਾਲਾਂ ਉਹ ਵੀ ਅਟੈਂਡ ਨਹੀਂ ਕੀਤੀ ਜਾਂਦੇ ਕਈ ਵਾਰ ਸਾਡੇ ਤੋਂ, ਬਾਅਦ ਚ ਅਸੀਂ ਕਾਲ ਜ਼ਰੂਰ ਕਰ ਲੈਂਦੇ ਆ। ਬਾਕੀ ਸਾਰੇ ਵੀਰਾਂ ਨੂੰ ਇੱਕ ਵਾਰੀ ਫਿਰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਮਿਲਦੇ ਆ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ।